ਆਈਏ ਅਮਰੀਕਾ ਵੱਲ, ਹੋਰ ਖਬਰਾਂ, ਕੀ ਕੁਝ ਵਾਪਰ ਰਿਹਾ ਦੁਨੀਆ 'ਚ ਤੇ ਅਮਰੀਕਾ ਦੇ ਵਿੱਚ। ਅੱਜ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ Elon Musk ਹੋਣਾ ਦੀ ਅਥਾਰਟੀ ਦੇ ਉੱਤੇ Limit ਲਾਈ ਹੈਗੀ ਆ, ਕਿਉਂਕਿ ਬੈਕਲੈਸ਼ ਬਹੁਤ ਹੋ ਰਿਹਾ, ਖਾਸ ਕਰਕੇ VA veteran affairs ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੂੰ ਲੇ ਆਫ ਕੀਤਾ ਗਿਆ ਆ ਤੇ ਫੌਜੀ ਜਿਹੜੇ ਆ ਕਾਫੀ ਔਖੇ ਆ ਜਾਂ ਜਿਨ੍ਹਾਂ ਨੇ ਫੌਜ ਦੇ ਵਿੱਚ ਕੰਮ ਕੀਤਾ ਆ। ਸੋ ਡੋਜ ਕੱਟਸ ਨੂੰ ਲੈ ਕੇ ਹੁਣ ਪ੍ਰੈਜ਼ੀਡੈਂਟ ਉਹਨਾਂ ਨੇ ਆਪਣੀ Cabinet ਨੂੰ ਇਨਸਟਰਕਟ ਕੀਤਾ ਆ ਵੀ ਮਸਕ ਹੋਣਾ ਦੇ ਨਾਲ ਜਿਹੜੀ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਜਿਹੜੀ ਉਹਨਾਂ ਦੀ ਡਿਪਾਰਟਮੈਂਟ ਆ, ਉਹਦੇ ਨਾਲ ਰਲ ਕੇ ਕੰਮ ਕਰੋ, ਪਰ ਇਹ ਤੁਹਾਡਾ ਡਿਸੀਜਨ ਤੁਹਾਡਾ ਹੋਊਗਾ Cabinet ਦਾ, ਨਾ ਕਿ Elon Musk ਦਾ। ਕਿਹੜੇ ਲੋਕਾਂ ਨੂੰ ਤੁਸੀਂ ਰੱਖਣਾ ਹੈਗਾ ਆ, ਕਿਹੜੇ ਲੋਕਾਂ ਨੂੰ ਕੱਢਣਾ ਹੈਗਾ। ਕਹਿੰਦੇ ਵੀ ਬਹੁਤ ਸਾਰੇ ਜਿਹੜੇ EMPLOYEE ਆ, ਟਰੰਪ ਉਹਨਾਂ ਨੇ ਇਹ ਕਿਹਾ ਵੀ ਉਹ ਗੁੱਡ ਹੈਗੇ ਆ, ਬਹੁਤ ਲੰਮੇ ਸਮੇਂ ਤੋਂ ਕੰਮ ਕਰਦੇ ਆ, ਸੋ ਉਹ ਜਿਹੜੇ ਗੁੱਡ ਵਰਕਰਸ ਹੈਗੇ ਆ ਉਹਨਾਂ ਨੂੰ ਰੱਖੋ ਤੇ ਬਾਕੀ ਜਿਹੜੇ ਆ ਤੁਸੀਂ ਡੋਜ ਵਾਲਿਆਂ ਨਾਲ ਰਲ ਕੇ ਜਿਹੜੇ ਆ ਉਹਨਾਂ ਨੂੰ ਕੱਢ ਸਕਦੇ ਹੈਗੇ ਆ। ਸੋ ਕਹਿੰਦੇ ਇੱਕ ਤਰ੍ਹਾਂ ਦੇ ਨਾਲ ਸਵੀਪਿੰਗ ਕੱਟਸ ਕੀਤੇ ਗਏ ਸੀ ਡੋਜ ਵੱਲੋਂ। ਲਾ ਸੂਟਸ ਕਿੰਨੇ ਹੋਏ ਆ, ਵੋਟਰਸ ਦੇ ਵਿੱਚ ਐਂਗਜ਼ਾਇਟੀ ਹੈਗੀ ਆ, ਰਿਪਬਲਿਕਨਸ ਸੈਨੇਟਰਸ ਜਦੋਂ ਟਾਊਨ ਹਾਲ ਮੀਟਿੰਗ ਕਰਦੇ ਆ ਉੱਥੇ ਲੋਕ ਫਿਰ ਰੌਲਾ ਪਾਉਂਦੇ ਆ ਤੇ ਈਵਨ ਸੈਕਟਰੀ ਜਿਹੜਾ ਆ, ਹਾਊਸ ਸਪੀਕਰ ਸੌਰੀ, ਉਹਨਾਂ ਨੇ ਇਹ ਕਿਹਾ ਸੀ ਭਈ ਰਿਪਬਲਿਕਨਸ ਨੂੰ ਟਾਊਨ ਹਾਲ ਮੀਟਿੰਗਸ ਬੰਦ ਕਰ ਦੇਣੀਆਂ ਚਾਹੀਦੀਆਂ ਹੈਗੀਆਂ। ਸੋ ਇਹ ਡੈਮੋਕ੍ਰੇਸੀ ਆ, ਡੈਮੋਕ੍ਰੇਸੀ 'ਚ ਤੁਹਾਡੇ ਜਿਹੜੇ ਵੋਟਰਸ ਆ ਉਹਨਾਂ ਨੂੰ ਤਾਂ ਸੁਣਨਾ ਪੈਣਾ ਹੈਗਾ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਹੁਣ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਥੋੜਾ ਜਿਹਾ ਹੱਥ ਮਸਕ ਤੋਂ ਪਿੱਛੇ ਖਿੱਚਿਆ ਹੈਗਾ। ਸੋ ਆਪਣੀ ਪੂਰੀ Cabinet ਨੂੰ ਉਹਨਾਂ ਨੇ ਇਹ ਕਿਹਾ ਆ ਵੀ ਤੁਸੀਂ ਆਪ ਇਨਵੋਲਵ ਹੋਵੋ ਤੇ ਕਿਸ ਤਰ੍ਹਾਂ ਜਿਹੜਾ ਆ ਆਪਾਂ ਫਰਾਡ ਤੇ ਵੇਸਟ ਰਿਡਕਸ਼ਨ ਕਰ ਸਕਦੇ ਹੈਗੇ ਆ। ਕਹਿੰਦੇ ਵੀ ਘੱਟੋ ਘੱਟ 15% ਸਾਨੂੰ ਜਿਹੜੀ ਰਿਡਕਸ਼ਨ ਆ ਉਹ ਕਰਨੀ ਪੈਣੀ ਹੈਗੀ ਆ। ਕਹਿੰਦੇ ਵੀ keep all the people you want, all the people that you need. ਇਹ ਉਹਨਾਂ ਨੇ ਕਲੀਅਰਲੀ ਆਪਣੇ ਜਿਹੜੇ Cabinet ਮੈਂਬਰਸ ਆ ਵੱਖ-ਵੱਖ ਡਿਪਾਰਟਮੈਂਟਸ ਦੇ, ਉਹਨਾਂ ਨੂੰ ਕਿਹਾ। ਕਹਿੰਦੇ ਵੀ ਜੇ ਤੁਸੀਂ ਕੱਟ ਕਰ ਸਕਦੇ ਆ ਉਹ ਬੈਟਰ ਹੈਗਾ ਆ, ਇਹ ਜੇ ਤੁਸੀਂ ਨਹੀਂ ਵੀ ਕੱਟ ਕਰ ਸਕਦੇ ਤੇ then Elon will do the cutting. So ਇਹ ਜੋ ਵਿਰੋਧ ਚੱਲ ਰਿਹਾ ਸੀ ਉਹਦੇ ਕਰਕੇ ਹੁਣ ਉਹਨਾਂ ਨੇ ਮੀਟਿੰਗ ਕੀਤੀ ਆਪਣੀ Cabinet ਦੇ ਨਾਲ ਤੇ ਉਹਦੇ ਵਿੱਚ ਇਹ ਸਾਰਾ ਕੁਝ ਹੁਣ ਡਿਸਾਈਡ ਕੀਤਾ ਗਿਆ ਹੈ।
ਜੀ ਬਿਲਕੁਲ। ਸੋ ਕਾਫੀ ਕੁਛ ਜਿਹੜਾ ਹਰਜੋਤ ਸਿੰਘ ਜੀ ਚੱਲ ਰਿਹਾ ਆ। ਸੋ ਟਰੰਪ ਹੁਣਾਂ ਨੇ ਸੰਬੋਧਨ ਵੀ ਜਿਹੜਾ ਹੁਣ ਜਿਹੜਾ ਉਹ ਕਰਨਾ ਸੀਗਾ ਉਹ ਉਸ ਦੇ ਵਿੱਚ ਜਿਹੜੇ ਉਹ ਕਰਨਗੇ। ਇਨਫੈਕਟ ਜਿਹੜਾ ਸੰਬੋਧਨ ਉਹ ਕਰ ਵੀ ਰਹੇ ਆ। ਤੇ ਰਸ਼ੀਆ ਦੇ ਉੱਤੇ ਜਿਹੜਾ ਅੱਜ ਉਹਨਾਂ ਨੇ ਥੋੜਾ ਜਿਹਾ ਗੁੱਸਾ ਜਿਹੜਾ ਉਹ ਦਿਖਾਇਆ ਹੈਗਾ ਆ। ਉਹਨਾਂ ਨੇ ਰਸ਼ੀਆ ਦੇ ਉੱਤੇ ਕਹਿੰਦੇ ਸੈਂਕਸ਼ਨਸ ਤੇ ਟੈਰਿਫਸ ਉਹ ਲਾਉਣ ਦੀ ਜਿਹੜੀ ਆ ਉਹ ਚੇਤਾਵਨੀ ਆ ਉਹ ਦੇ ਦਿੱਤੀ ਆ। ਕਹਿੰਦੇ ਵੀ ਜਿੰਨੀ ਦੇਰ ਤੱਕ ਜੇਕਰ ਤੁਸੀਂ ਬੇਸਿਕਲੀ ਯੂਕਰੇਨ ਦੇ ਨਾਲ ਪੀਸ ਡੀਲ ਨਹੀਂ ਬਣਾਉਂਦੇ ਤਾਂ ਤੁਹਾਡੇ ਉੱਤੇ ਜਿਹੜੇ ਸੈਂਕਸ਼ਨਸ ਤੇ ਟੈਰਿਫ ਜਿਹੜੇ ਉਹ ਲਾ ਦਿੱਤੇ ਜਿਹੜੇ ਉਹ ਜਾਣਗੇ। ਕਹਿੰਦੇ ਵੀ ਜਿਹੜੇ ਇਸ ਟਾਈਮ ਫੈਕਟ ਆਪਣੇ ਸਾਹਮਣੇ ਆ ਵੀ ਰਸ਼ੀਆ ਇਸ ਟਾਈਮ ਯੂਕਰੇਨ ਨੂੰ ਬੁਰੀ ਤਰ੍ਹਾਂ ਪਾਊਂਡ ਕਰ ਰਿਹਾ ਆ ਬੈਟਲਫੀਲਡ ਦੇ ਉੱਤੇ, ਤੇ ਮੈਂ ਕੰਸੀਡਰ ਕਰ ਰਿਹਾ ਆ ਵੀ ਬੈਂਕਿੰਗ ਸੈਂਕਸ਼ਨਸ ਤੇ ਟੈਰਿਫਸ ਰਸ਼ੀਆ ਦੇ ਉੱਤੇ ਜਿਹੜੇ ਉਹ ਲਾ ਦਿੱਤੇ ਜਾਣ ਜਿੰਨੀ ਦੇਰ ਤੱਕ ਉਹ ਸੀਜ਼ ਫਾਇਰ ਨਹੀਂ ਕਰਦੇ ਤੇ ਫਾਈਨਲ ਸੈਟਲਮੈਂਟ ਐਗਰੀਮੈਂਟ ਜਿਹੜਾ ਪੀਸ ਦੇ ਉੱਤੇ ਨਹੀਂ ਬਣ ਜਾਂਦਾ। ਕਹਿੰਦੇ ਵੀ ਦੋਨਾਂ ਨੂੰ ਹੀ, ਰਸ਼ੀਆ ਤੇ ਯੂਕਰੇਨ ਨੂੰ ਮੈਂ ਇਹ ਕਹਿੰਦਾ ਵੀ ਟੇਬਲ ਦੇ ਉੱਤੇ ਆਓ before it's too late, thank you. ਇਹਨਾਂ ਨੇ ਜਿਹੜਾ ਅੱਜ ਇਹ ਚੀਜ਼, ਇਹ ਬਿਆਨ ਜਿਹੜਾ ਰਾਸ਼ਟਰਪਤੀ ਟਰੰਪ ਨੇ ਰਸ਼ੀਆ ਤੇ ਯੂਕਰੇਨ ਦੇ ਯੁੱਧ ਨੂੰ ਲੈ ਕੇ ਦਿੱਤਾ ਆ। ਟਰੰਪ ਹੁਣਾਂ ਨੂੰ ਕ੍ਰਿਟਿਸਿਜ਼ਮ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਦਾਂ ਕੈਂਪੇਨ ਦੇ ਵਿੱਚ ਉਹਨਾਂ ਨੇ ਇਹ ਦਾਅਵਾ ਕੀਤਾ ਸੀਗਾ ਵੀ 24 ਘੰਟਿਆਂ ਦੇ ਵਿੱਚ ਲੜਾਈ ਜਿਹੜੀ ਉਹ ਬੰਦ ਕਰਵਾ ਦੇਣਗੇ, ਪਰ ਅਜੇ ਤੱਕ ਦੋਨੋਂ ਹੀ ਜਿਹੜੇ ਮੁਲਕ ਆ ਇੱਕੋ ਟੇਬਲ ਦੇ ਉੱਤੇ ਬੈਠਣ ਨੂੰ ਰਾਜੀ ਨਹੀਂ ਆ। ਜਿੱਥੇ ਜਦੋਂ ਇੱਕ